28 ਤਰੀਕ ਨੂੰ ਸਾਡੇ ਕਿਰਪਾ ਨਿਦਾਨ ਪਬਲਿਕ ਸਕੂਲ ਜਿਹਨੂ ਕਿ ਇੱਕ ਸੋਸਾਇਟੀ ਵੀ ਚੈਰੀਟੇਬਲ ਸੋਸਾਇਟੀ ਵੀ ਸ਼ਮਾਨੁਰਾਨੀ ਕੇਂਦਰ ਦੀ ਇੱਕ ਬ੍ਰਾਂਚ ਹੈ ਫਰੋਹੀਪੁਰ ਰੋਡ ਤੇ ਗਲੋਬਲ ਹਾਰਟ ਦੇ ਆਪੋਜੀਟ ਤੇ ਚੱਲ ਰਿਹਾ ਹੈ ਜੀ ਉਸ ਸਕੂਲ ਦੇ ਵਿੱਚ ਕੁਝ ਅਣਸੱਤੇ ਬੰਦੇ ਜਿਨ੍ਹਾਂ ਨੇ ਨਾਲ ਸਾਡਾ ਕੋਰਟ ਚ ਕੇਸ ਚੱਲਦਾ ਪਿਆ ਉਹਨਾਂ ਬੰਦਿਆਂ ਨੇ ਪ੍ਰੋਵਾਈਡ ਕਰਕੇ ਬੰਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਨੂੰ 7:30 ਵਜੇ ਕਰੀਬ ਫੋਨ ਆਇਆ ਕਿ ਕੁਝ ਬੰਦੇ ਅੰਦਰ 10-15 ਵੜ ਗਏ ਨੇ ਉਹਨਾਂ ਬੰਦਿਆਂ ਨੇ ਆ ਕੇ ਕਾਫੀ ਮਾਰੂ ਹਥਿਆਰ ਸੀ ਉਹਨਾਂ ਹੱਥ ਆ ਕੇ ਕਾਫੀ ਜਾਂਦਰ ਤੋੜਪਾਨ ਕੀਤੀ ਹੈ ਜਿਹੜੇ ਚਾਰ ਪੰਜ ਬੰਦੇ ਸਾਡੇ ਸਿਕਿਉਰਿਟੀ ਦੇ ਅੰਦਰ ਸੀ ਤੇ ਉਹਨਾਂ ਨੇ ਵੀ ਕਾਫੀ ਕੁਡਮਾਰ ਕਰਕੇ ਉਹਨਾਂ ਨੂੰ ਇੱਕ ਛਿੜਾ ਕੇ ਸਾਈਡ ਤੇ ਲੈ ਗਏ ਸਕੂਲ ਵਿੱਚ ਜ਼ਬਰਦਸਤੀ ਵੜ ਕੇ ਛੂਲ ਅੰਦਰ ਜ਼ਬਰਦਸਤੀ ਵੜ ਕੇ ਉਹਨਾਂ ਨੇ ਕੈਮਰੇਾਂ ਦੀ ਤੋੜਪਾਨ ਕੰਪਿਊਟਰਾਂ ਦੀ ਤੋੜਪਾਨ ਕੀਤੀ ਹੈ ਜਾਂਦੇ ਹੋਏ ਡੀਬੀਆਰ ਵੀ ਲੈ ਗਏ ਉਥੋਂ ਡੀਬੀਆਰ ਲੈ ਗਏ ਬੱਚਿਆਂ ਦੇ ਪ੍ਰੋਜੈਕਟਰ ਔਰ ਸਕੂਲ ਅਸਮਾਨ ਕਾਫੀ ਉਹਨਾਂ ਨੇ ਰਿਕਾਰਡ ਇੱਧਰ ਉੱਧਰ ਖੁਰਦਬੁਰਦ ਕੀਤਾ। ਉਹ ਕਾਰਨ ਕੀ ਸੀਗਾ ਵੀ ਇਹਦਾ ਮਾਰਕਟ ਕਰਨ ਦਾ ਉਹ ਕਬਜ਼ੇ ਦੀ ਨੀਅਤ ਨਾਲ ਲਈ ਸੀ ਕਿਉਂਕਿ ਇਸ ਪ੍ਰਾਪਰਟੀ ਦਾ ਕੋਰਟ ਚ ਕੇਸ ਚੱਲਦਾ ਹੈ। ਠੀਕ ਹੈ। ਕੋਰਟ ਰਾਹੀਂ ਸਾਡਾ ਉਹਦੇ ਵੀ ਪਾਰਟ ਲਈ ਡਿਗਰੀ ਹੋਈ ਹੋਈ ਹੈ। ਪਰ ਕੋਰਟ ਨੇ ਉਹਦੇ ਵਿੱਚ ਐਲੀਨੇਸ਼ਨ ਦਾ ਸਟੇ ਵੀ ਕੀਤਾ ਹੋਇਆ ਹੈ। ਸਰ ਕਿਦੋਂ ਦਾ ਕੇਸ ਚੱਲ ਰਿਹਾ ਹੈ? ਚਲੋ ਦਾ ਕੇਸ ਚੱਲ ਰਿਹਾ ਹੈ। ਕੇਸ ਤਕਰੀਬਨ 2006 ਜਿੱਤੇ ਕਰੀਬ ਚੱਲਦਾ ਹੈ। ਤੇ ਪ੍ਰਾਪਰਟੀ ਹੈ ਕਹਦੀ ਹੈ ਵੈਸੇ? ਪ੍ਰਾਪਰਟੀ 1970 ਤੋਂ ਜੀ ਇੱਕ ਰਾ ਨਾਮੇ ਰਾਹੀਂ ਖਰੀਦ ਕੀਤੀ ਹੋਈ ਹੈ। ਕਿਲਾਕ ਅਸਲਾਮ ਅਲੈਕ ਸੱਜਨ ਸਿੰਘ ਸਰਬੰਸਿੰਘਰ ਦੇਵ ਕੌਰ ਤੋਂ ਠੀਕ ਹੈ ਜੇ ਸਾਹ ਦੇਖਿਆ ਜਾਵੇ ਉਹਨਾਂ ਸੱਜਨ ਸਿੰਘ ਸਰਬੰਸਿੰਘਰ ਦੇਵ ਕੌਰ ਤੋਂ ਪ੍ਰਾਪਰਟੀ ਖੇਦ ਕੀਤੀ ਹੈ ਜਿਹੜੀ ਪ੍ਰਾਪਰਟੀ ਅਸੀਂ ਖਰੀਦ ਕੀਤੀ ਸੀ ਉਹ ਅਸੀਂ ਐਗਰੀਮੈਂਟ ਸਾਡਾ ਰਜਿਸਟਰਡ ਹੈ ਕੋਰਟ ਵਿੱਚ ਸਭ ਕੋ ਪ੍ਰੋਵਾਈਡ ਕੋਰਟ ਵਿੱਚ ਸਾਡ ਕੋਰਟ ਨੂੰ ਸਭ ਕੋ ਪ੍ਰੋਵਾਈਡ ਅਸੀਂ ਕੀਤਾ ਹੋਇਆ ਹੈ ਕੋਰਟ ਨੇ ਉਹਦੇ ਵਿੱਚ ਬਾਲੀ ਡਿਗਰੀ ਵੀ ਕੀਤੀ ਹੋਈ ਹੈ ਪੋਜੈਸ਼ਨ ਸਾਡੇ ਕੋਲ ਹੈ ਠੀਕ ਹੈ ਜਿੰਨਾ ਤੱਕ ਕੇਸ ਚੱਲਦਾ ਹੈ ਉਹਨਾਂ ਜੇ ਤੱਕ ਕੋਈ ਬੰਦਾ ਵੀ ਇਸ ਪ੍ਰਾਪਰਟੀ ਦੇ ਅੰਦਰ ਕਬਜ਼ਾ ਨਹੀਂ ਕਰ ਸਕਦਾ ਜਿਹਦਾ ਹਾਂ ਉਹੀ ਰਹੇਗਾ ਸਰ ਦੇਖਿਆ ਜਾਵੇ ਪੁਲਿਸ ਨੂੰ ਅਸੀਂ ਪੁੱਛਿਆ ਕਿ ਸਾਨੂੰ ਪਤਾ ਹੀ ਨਹੀਂ ਮਾਮਲਾ ਕੀ ਹੈਗਾ ਦੋ ਦਿਨ 28 ਤਰੀਕ ਨੂੰ ਜਿੱਦਾਂ ਦਾ ਵਾਕਿਆ ਹੈ 8 ਵਜੇ ਦੇ ਕਰੀਬ ਜੀ ਮੈਂ ਉੱਥੇ ਪਹੁੰਚਿਆ ਜੋ ਪਹੁੰਚਿਆ ਤਾਂ ਬੰਦੇ ਭੱਜ ਗਏ ਠੀਕ ਹੈ ਜੀ ਇੱਕ ਬੰਦਾ ਅਸੀਂ ਮੌਕੇ ਤੇ ਫੜ ਲਿਆ ਜੀ ਫੜਿਆ ਬੰਦੇ ਨੂੰ ਉੱਥੇ ਅਸੀਂ ਰੋਕਿਆ 100 ਨੰਬਰ ਤੇ ਫੋਨ ਅਸੀਂ ਆਲਰੇਡੀ ਕਰ ਚੁੱਕੇ ਸੀ ਜੀ ਮੌਕੇ ਤੇ ਪੁਲਿਸ ਪਹੁੰਚੀ ਪੁਲਿਸ ਪਹੁੰਚਣ ਤੋਂ ਬਾਅਦ ਉੱਥੇ ਮੌਕੇ ਤੇ ਅਸੀਂ ਬੰਦਾ ਫੜਾਇਆ ਉਸ ਮੱਕੇ ਉਸ ਬੰਦੇ ਦੀ ਖੁਦ ਵਾਰਡਿੰਗ ਹੈ ਕਿ ਸਾਨੂੰ ਤਰੀਕੇ ਤੋਂ ਕਿਸੇ ਨੇ ਭੇਜਿਆ ਹੈ ਉਹ 3K ਵਾਲੇ ਨਾਲ ਸਾਡਾ ਕੇਸ ਚੱਲਦਾ ਹੈ। ਕੀ ਨਾਮ ਉਹਦਾ? 3K ਵਾਲਿਆਂ ਚ ਇੱਕ ਅਮਨਦੀਪ ਸਿੰਘ ਆ। ਸਰ ਇਹ ਹੁਣ ਜਿਹੜੇ ਜਿਹੜੇ ਬੰਦਿਆਂ ਨੇ ਮਤਲਬ ਤੁਹਾਡੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਹੁਣ ਅਜੇ ਸੀਪੀ ਸਾਹਿਬ ਨੇ ਕੀ ਕੀਤਾ ਤੁਹਾਨੂੰ? ਸੀਪੀ ਸਾਹਿਬ ਨੇ ਅੱਗੇ ਕੇ ਪੈਂਡਿੰਗ ਜੋ ਜੋ ਪੁਲਿਸ ਦੀ ਰੋਜ਼ ਪ੍ਰोसीडिंग ਹੈ ਡਿਲੇ ਕਰਨਾ। ਸਰ ਤੁਸੀਂ ਪ੍ਰੋਪਰ ਉਹਨਾਂ ਨੇ ਅੱਗੇ ਡੀਸੀਪੀ ਸਾਹਿਬ ਨੂੰ ਲਾਤੀ ਡਿਊਟੀ ਅੱਗੇ ਤੇ ਅੱਗੇ। 28 ਤੀ ਦਾ ਬੰਦਾ ਅਰੈਸਟ ਕੀਤਾ 28 ਤੀ ਦੀ ਅਜੇ ਬੰਦੇ ਨੂੰ ਫੜਾਇਆ ਹੋਵੇ ਅਜੇ ਤੱਕ ਕੋਈ ਕਾਰਵਾਈ ਨਾ ਹੋਵੇ। ਹਰੋਜ ਕੇ ਕਰ ਰਹੇ ਐਫ ਆਈ ਆ ਰਹੀ ਹੈ ਹਰੋਜ ਕਰ ਰਹੇ ਹੈ ਕਦੀ ਕੋਈ ਮੌਕਾ ਦੇਖ ਰਿਹਾ ਕੋਈ ਗਿਆ ਹੁਣ ਜੋ ਅਸ਼ਵਾਸਨ ਦਿੱਤਾ ਕਿ ਉਹ ਤੋਂ ਸੰਤੁਸ਼ਟ ਨਹੀਂ ਹਾਂ ਅਸ਼ਵਾਸਨ ਤਾਂ ਅਜੇ ਸੰਤੁਸ਼ਟ ਨਹੀਂ ਹੈ ਇਹ ਕੇਸ ਨੂੰ ਲਿੰਗ ਰੌਣ ਕਹਿੰਦਾ ਕਿ ਤਰੀਕਾ ਹੈ ਪੁਲਿਸ ਦਾ ਸਾਨੂੰ ਇੱਥੇ ਤੱਕ ਲੱਗਦਾ ਹੈ ਕਿ ਜਿਹੜੀ ਸਾਡੀ ਆਪੋਜੀਟ ਧਿਰ ਹੈ ਜਿੰਨਾ ਸਾਡਾ ਕੇਸ ਚੱਲਦਾ ਹੈ ਇਹ ਕੋਈ ਇਹਨਾਂ ਨੇ ਆਪਸ ਵਿੱਚ ਹਾਈ ਸਕੀਲ ਤੇ ਕੈਪਚਰ ਕੀਤਾ ਹੈ ਸਾਰਾ ਸਿਸਟਮ ਪੱਟੀ ਦੀ ਜ਼ਮੀਨ ਕਿੰਨੀ ਸੀ ਜੀ ਨੌ ਵਿਗੇ ਤਿੰਨ ਵਿਸ਼ਵੇ ਜ਼ੀਰੋ ਵਿਸ਼ਵਾਸੀ ਤੇ ਤੁਹਾਡੇ ਨਾਲ ਫਿਰ ਰਜਿਸਟਰੀ ਕਿਉਂ ਨਹੀਂ ਹੋਈ ਜਦ ਤੁਸੀਂ ਲੈ ਲਈ ਸੀ ਭਾਈ ਸਾਰਾ ਖਰੀਦ ਕੀਤਾ ਹੋਇਆ ਪ੍ਰਾਪਰਟੀ ਐਗਰੀਮੈਂਟ ਉਸ ਟਾਈਮ ਤੇ ਜਦੋਂ ਖਰੀਦ ਕੀਤੀ ਗਈ ਉਸ ਟਾਈਮ ਤੇ ਰਜਿਸਟਰੀ ਨਹੀਂ ਹੁੰਦੀਆਂ ਸੀ ਅੱਛਾ ਜੀ ਕੋਰਟ ਦੇ ਦੇ ਮੁਤਾਬਕ ਉਹ 1977 ਦੀ ਗੱਲ ਹੈ 1977 ਉਹ ਐਕਟ ਪੜ ਕੇ ਦੇਖ ਲਓ ਉਸ ਟਾਈਮ ਤੇ ਮਨਾ ਸੀ ਜਿਹਦੇ ਨਾਲ ਐਗਰੀਮੈਂਟ ਹੋ ਕੌਣ ਸੀਗੇ ਕਿ ਜੇ ਕਿਹਦੇ ਨਾਲ ਐਗਰੀਮੈਂਟ ਜਿਹੜੇ ਜ਼ਮੀਨ ਦੇ ਮਾਲਕ ਸੀ ਜੀ ਇਧਰ ਉਹ ਅਸੀਂ ਕੋਰਟ ਚ ਪ੍ਰੋਵਾਈਡ ਕਰ ਚੁੱਕੇ ਹਾਂ ਜੀ ਕੋਰਟ ਨੇ ਸਾਨੂੰ ਆਰਡਰ ਦਿੱਤਾ ਹੈ ਹਾਂ ਜੀ ਉਹ ਕੋਰਟ ਤੇ ਅਸੀਂ ਪ੍ਰੋਵਾਈਡ ਕਰ ਚੁੱਕੇ ਹਾਂ ਸਾਰਾ ਕੁਝ ਹਾਂ ਧਰਨਾ ਜਾਰੀ ਰਹੇਗਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜਜਮੈਂਟ ਹੈ ਜੀ ਤੁਹਾਡਾ ਨਾਮ ਪ੍ਰਪਾਲ ਸਿੰਘ ਹੈ ਜੀ ਇੱਕ ਮਿੰਟ ਹੋਰ ਚਲ ਮਾਈਕ ਲਾ ਦੇ ਛੱਡਦੇ ਹੈਗੇ ਇੱਚ ਮਾਈਕ ਲਾ ਦੇ ਨਵਾਂ ਨਗਰ ਦੀ ਗਵਰਨਿੰਗ ਬੋਡੀ ਦਾ ਮੈਂਬਰ ਹਾਂ ਜੀ ਮੇਰਾ ਨਾਮ ਪ੍ਰਪਾਲ ਸਿੰਘ ਹੈ ਮੈਂ ਵਿਸ਼ਵਾਮਾਨ ਰੋਹਾਨੀ ਕੇਂਦਰ ਨਵਾਂ ਨਗਰ ਦੀ ਗਵਰਨਿੰਗ ਬੋਡੀ ਦਾ ਮੈਂਬਰ ਹਾਂ ਜੀ ਇਹ ਪੁਲਿਸ ਵੱਲੋਂ ਜੋ ਸ਼ਰੀਆਮ ਤਕਾਵ ਰਿਆਸੀ ਆਪਣੇ ਕਮਿਸ਼ਨਰ ਸਾਹਿਬ ਨੂੰ ਮਿਲੇ ਆਪਾਂ ਸ਼ਰਮਾ ਜੀ ਨੂੰ ਉਹਨਾਂ ਨੇ ਬਾਲ ਅੱਗੇ ਰੋਲ ਕਰਕੇ ਕਹਿ ਦਿੱਤਾ ਕਿ ਤੁਸੀਂ ਜਾਓ ਰਪਿੰਦਰ ਸਿੰਘ ਜੀ ਜਿਹੜੇ ਸ਼ਹਿਰੀ ਦੇ ACP ਨੇ ਮੈਂ ਉਹਨਾਂ ਨੂੰ ਕੋਈ ਇਨਕੁਆਇਰੀ ਕਰਾ ਰਿਹਾ ਜਦ ਕਿ ਮੈਂ ਤੁਹਾਨੂੰ ਦਿਖਾਉਣਾ ਜੀ ਮਾਨਯੋਗ ਹਾਈ ਕੋਰਟ ਪੰਜਾਬ ਐਂਡ ਹਰਿਆਣਾ ਦਾ ਆਰਡਰ ਆ ਕੇਸ ਨੰਬਰ 55292 2024 ਦੇ ਵਿੱਚ ਕਿ ਜਿੱਥੇ ਵੀ ਕਾਗਨੀਜ਼ੇਬਲ ਅਫੈਂਸ ਆ ਉੱਥੇ ਪੁਲਿਸ ਨੂੰ FIR ਦਰਜ ਕਰਨੀ ਹੀ ਪਵੇਗੀ ਇਹਦੇ ਅਗੇਂਸਟ ਹੋਣ ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਵਾਂਗੇ ਸਾਡੀ ਸੰਗਤ ਦੇ ਵਿੱਚ ਵੀ ਬਹੁਤ ਰੋਸ ਆ ਕਿਉਂਕਿ ਸ਼ਰਿਆਮ ਤੱਕਾ ਹੋ ਰਿਹਾ 500 ਬੱਚਾ ਉੱਥੇ ਪੜ ਰਿਹਾ ਜਿਹੜੇ ਕਿ ਬਹੁਤ ਥੋੜੀ ਜੀ ਫੀਸ ਤੇ ਅਸੀਂ ਲੋਕਾਂ ਦੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ ਜੋ ਕਿ ਚੈਰਿਟੀ ਐਕਟ ਆ ਹੁਣ ਉਹ ਲੋਕ ਡਰ ਰਹੇ ਨੇ ਗੁੰਡਾ ਤੰਤਰ ਉੱਥੇ ਹਾਵੀ ਹੋਇਆ ਪਿਆ ਆ ਪੁਲਿਸ ਵੱਲੋਂ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ ਐਫ ਆਈ ਆਰ ਕੱਲ ਦੀ ਐਫ ਆਈ ਆਰ ਐਫ ਆਈ ਆਰ ਖੇਢੀ ਜਾ ਰਹੇ ਆ ਸਾਨੂੰ ਕੱਲ ਵੀ ਇੱਥੇ ਸਾਡਾ ਧਰਨਾ ਸੀ ਉਹ ਉਠਵਾਇਆ ਇਹਨਾਂ ਨੇ ਅਫਸਰਾਂ ਨੇ ਇਹਨਾਂ ਦੀ ਇੱਕ ਅਸੀਂ ਇਹਨਾਂ ਦੇ ਵਰਡ ਤੇ ਵਿਸ਼ਵਾਸ ਕੀਤਾ ਇਹਨਾਂ ਦੀ ਜੋ ਸਾਨੂੰ ਇਹਨਾਂ ਨੇ ਵਚਨ ਦਿੱਤਾ ਕਿ ਅਸੀਂ ਪਰਚਾ ਕਰਾਂਗੇ ਐਫ ਆਈ ਆਰ ਕਰਾਂਗੇ ਸਾਨੂੰ ਇਹ ਉਠਾ ਕੇ ਲੈ ਗਏ ਇੱਥੋਂ 2 ਘੰਟੇ ਦਾ ਇਹਨਾਂ ਯਕੀਨ ਦਿਵਾਇਆ ਅੱਜ ਤੱਕ ਰਾਤ ਦੇ 12 ਵਜੇ ਤੱਕ ਅਸੀਂ ਇਹਨਾਂ ਦੇ ਬੁਰੂਆਂ ਤੇ ਖੜੇ ਰਹੇ ਹਾਂ ਅਸੀਂ ਤੁਹਾਨੂੰ ਉਹ ਵੀਡੀਓ ਤੇ ਫੋਟੋਜ਼ ਵੀ ਪ੍ਰੋਵਾਈਡ ਕਰ ਦਾਂਗੇ ਇਹਨਾਂ ਨੇ ਫੋਨ ਬੰਦ ਕਰ ਲੇ ਕੋਈ ਰਿਸਪੌਂਸ ਨਹੀਂ ਦਿੱਤਾ ਹੁਣ ਵੀ ਇਹਨਾਂ ਨੇ ਸਾਨੂੰ ਕੋਈ ਰਿਸਪੌਂਸ ਨਹੀਂ ਦੇ ਰਹੇ ਬਸ ਤਫਤੀਸ਼ ਮੌਕਾਤ ਸਾਰੇ ਅਫਸਰ ਬਾਰ-ਬਾਰ ਮੌਕੇ ਤੇ ਜਾ ਕੇ ਵੇਖ ਚੁੱਕੇ ਆ ਉਥੋਂ ਡੀਵੀਆਰ ਚੋਰੀ ਹੋਈ ਆ ਸੀਸੀਟੀਵੀ ਕੈਮਰਿਆਂ ਦੀ ਭੰਤੋੜ ਹੋਈ ਆ ਸਕੂਲ ਦੇ ਬੱਚਿਆਂ ਦੀ ਕੰਪਿਊਟਰ ਲੈਬ ਆ ਕੰਪਿਊਟਰ ਚੱਕ ਕੇ ਲੈ ਗਏ ਸਾਰਾ ਡਾਟਾ ਚੱਕ ਕੇ ਲੈ ਗਏ ਆ ਈਵਨ ਕੰਪਿਊਟਰ ਤੋੜੇ ਵੀ ਆ ਤੇ ਫਿਰ ਜਾਣ ਲੱਗਿਆਂ ਲਲਕਾਰੇ ਮਾਰ ਕੇ ਗਏ ਆ ਕਿ ਸਾਨੂੰ ਜਿਨ੍ਹਾਂ ਦਾ ਕੇਸ ਚੱਲਦਾ ਅਮਨਦੀਪ ਸਿੰਘ ਕਮਲਜੀਤ ਕੌਰ ਕੁਲਵੰਤ ਕੌਰ ਕੁਲਵੰਤ ਸਿੰਘ ਦੇ ਜਿਹੜੇ ਵਾਰਸ ਉਹਦੇ ਵਾਰਸ ਆ ਉਹਨਾਂ ਵੱਲੋਂ ਭੇਜਿਆ ਗਿਆ ਤੇ ਜੇ ਤੁਸੀਂ ਇਹ ਜਗਾ ਖਾਲੀ ਨਹੀਂ ਕਰੋਗੇ ਤੇ ਜਾਂ ਕੇਸ ਵਾਪਸ ਨਹੀਂ ਲਵੋਗੇ ਤੇ ਤੁਹਾਨੂੰ ਫਿਰ ਅਸੀਂ ਬਹੁਤ ਇਹਦੇ ਬੁਰੇੰਦੀ ਜੀ ਦੇ ਸਾਹਮਣੇ ਕਰਨੇ ਪੈਣਗੇ ਤੁਹਾਨੂੰ ਜਾਣੀ ਇਹਦੇ ਮਾਲੀ ਨੁਕਸਾਨ ਹੋਏਗਾ ਕਬਜ਼ਾ ਕਿਸ ਦਾ ਉਸ ਕਬਜ਼ਾ ਸਾਡਾ ਹੈ ਜੀ ਉੱਥੇ ਸਕੂਲ ਚੱਲ ਰਿਹਾ ਸਾਡਾ ਹਾਂਜੀ ਉਹਨਾਂ ਨੇ ਕੋਸ਼ਿਸ਼ ਕੀਤੀ ਉੱਥੇ ਸਾਡਾ ਸਤ ਸੰਘ ਘਰ ਆ ਵਿਸ਼ਵ ਮਾਨੋ ਰਹਾਣੀ ਕੇਂਦਰ ਦਾ ਜੋ ਕਿ ਹਰ ਹਫਤਾਵਰੀ ਉਹਦੇ ਸਤਸੰਗ ਹੋ ਰਿਹਾ ਇਹ ਧਰਨਾ ਚੱਲੂਗਾ ਇਹ ਧਰਨਾ ਉਨੀ ਦੇਰ ਤੱਕ ਚੱਲੇਗਾ ਜਦ ਤੱਕ ਪ੍ਰਸ਼ਾਸਨ ਵੱਲੋਂ ਐਫ ਆਈ ਆਰ ਨਹੀਂ ਹੁੰਦੀ ਠੀਕ ਹੈ ਠੀਕ ਹੈ ਮੈਂ ਲੱਗਾ ਸੀ ਪੀ ਆਫਿਸ ਦੇ ਅੰਦਰ ਇਹ ਮਾਮਲਾ ਹੈ ਕੀ ਹੈ ਤੇ ਕਹਿੰਦੇ ਕੱਲ ਵੀ ਆਏ ਸੀਗੇ ਜਿਹਦੇ ਸੰਬੰਧੀ ਇਦਾਂ ਜੀ ਮੈਂ ਇੱਥੇ ਇਸੇ ਕੰਮ ਲਈ ਆਇਆ ਸੀਗਾ ਠੀਕ ਨੇ ਜਿਹੜਾ ਤੁਹਾਨੂੰ ਜਿਹੜਾ ਗੱਲਬਾਤ ਕੀਤੀ ਹੈ ਉਹਦੇ ਸੰਬੰਧੀ ਜੋ ਵੀ ਅੱਗੇ ਕੀ ਕਿਹੜਾ ਫਰਦਰ ਪ੍ਰोसीडिंग ਹੁੰਦੀ ਹੈ ਜੋ ਵੀ ਉਹਦੀ ਤਕਰੀਰ ਦੇ ਵਿੱਚ ਨਿਕਲਦਾ ਹੈ ਜੋ ਕੁਝ ਵੀ ਹੋਊਗਾ ਉਹਦੇ ਮਦਾਰਕ ਕੀ ਇਹਦਾ ਅਗਲੀ ਕਾਰਵਾਈ ਵਿੱਚ ਲਿਆਂਦੀ ਜਾਊਗੀ ਆਪ ਜੀ ਨੂੰ ਵੀ ਕੀ ਕਿਹਾ ਬਿਲਕੁਲ ਡਿਟੇਲ ਦੇ ਵਿੱਚ ਸੂਚਿਤ ਕਰ ਦਿੱਤਾ। ਬਸ ਦੇਖਿਆ ਜੇ ਦੋ ਦਿਨ ਅੰਦਰ ਹੋ ਗਏ ਆ ਬੋਲ ਕੰਨ ਵੀ ਕਾਫੀ ਕੀਤੀ ਹੈ ਅੰਦਰ। ਨਹੀਂ ਨਹੀਂ ਮੈਂ ਤੁਹਾਨੂੰ ਦੱਸਿਆ ਵੀ ਮੈਂ ਆਇਆ ਆ ਆਗੇ ਤਾਂ ਮੈਂ ਤੈਕੀਕਾਤ ਕਰ ਰਿਹਾ ਆ ਜੋ ਇਹਦੀ ਫਰਦਰ ਪ੍ਰोसीडिंग ਹੋਊਗੀ ਜੋ ਕਾਰਵਾਈ ਹੋਊਗੀ ਆਪ ਜੀ ਨੂੰ ਦੱਸ ਦਿੱਤਾ ਜਾਊਗਾ। ਠੀਕ ਹੈ ਠੀਕ। ਇਸ ਇਧਰ ਲਾਇਆ ਸਰ ਇਹ। ਮੈਂ ਕਹ ਜੀ ਵੀ ਮੈਂ ਆਇਆ ਆ ਆਗੇ ਤੁਹਾਨੂੰ ਦੱਸਿਆ ਵੀ ਗੱਲਬਾਤ ਕਰਕੇ ਜੋ ਵੀ ਅਗਲੀ ਹੋਊਗੀ ਗੱਲਬਾਤ ਆਪ ਜੀ ਨੂੰ ਦੱਸ ਦਿੱਤੀ ਜਾਊਗੀ। ਠੀਕ ਠੀਕ ਹੈ ਠੀਕ ਹੈ।